ਆ ਕਿੱਧਰ ਫਸ ਕੇ ਕੁੜੀ ਆਵਾਦੀ ਰਾਤ ਨੂੰ।
ਨਹੀਂ, ਸ਼ਾਬਾਸ਼ ਏ, ਸ਼ਾਬਾਸ਼ ਏ ਤੇਰੇ।
ਹਾਂ, ਦੱਸ।
ਜੇ ਆਹੀ ਪਾਣੀ ਟਾਈਮ ਨਾਲ ਲਾ ਲੈਂਦਾ ਤੇ ਡਿੱਗਦੀ ਕਾਹਤੋਂ? ਜਦੋਂ ਮੀਂਹ ਪਾਉਣ ਲੱਗਾ ਰੱਬ, ਉਦੋਂ ਤੂੰ ਪਾਣੀ ਤੋਂ ਕੇ ਬਹਿ ਗਿਆ।
ਮੇਰੀ ਸੁਣ ਲੈ ਗੱਲ, ਮੈਂ ਕਰਨਾ ਆਪਦੀ ਕੰਮ ਮਰਜ਼ੀ ਨਾਲ, ਮੇਰੇ ਕੰਮ 'ਚ ਦਖਲਅੰਦਾਜ਼ੀ ਨਾ ਕਰਿਆ ਕਰ, ਆਪਦੀ ਬਾਹਰ ਪ੍ਰਧਾਨਗੀ ਕਰਿਆ ਕਰ ਸਰਪੰਚੀ।
ਅੱਛਾ ਭਰਾਵਾ, ਕਮਾਲ ਕਰਦਾ, ਘਰੇ ਜਾਣਾ ਘਰ ਦੇ ਕਹਿੰਦੇ ਤੂੰ ਸਰਪੰਚੀ ਬਾਹਰ ਕਰਿਆ ਕਰ, ਤੂੰ ਕਹਿੰਦਾ ਸਰਪੰਚੀ ਘਰੇ ਕਰਿਆ ਕਰ, ਮੈਂ ਤਾਂ ਫਸ ਗਿਆ ਵਿਚਾਲੇ। ਇੰਨੇ ਪੈਸੇ ਲਾ ਕੇ ਸਰਪੰਚ ਬਣਿਆ, ਮਾੜੀ ਮੋਟੀ ਕੋਈ ਇੱਜ਼ਤ ਵੀ ਕਰਿਆ ਕਰੋ।
ਤੂੰ ਫਸਿਆ ਰਹਿ। ਹਾਂ, ਇੱਜ਼ਤ ਤੈਨੂੰ ਮੈਂ ਜਾਣਦਾ, ਤੇਰੇ ਆਖੇ ਤਾਂ ਘਰੇ ਦਾਲ ਨਹੀਂ ਬਣਦੀ ਗੀ, ਇੱਜ਼ਤ ਤੇਰੀ ਮੈਂ ਕੀ ਕਰਾਂ? ਮੈਂ ਜਾਣਦਾ ਘਰੇ ਕੀ ਕੁਛ ਹੁੰਦਾ।
ਓਹੋ, ਅੱਛਾ ਚੱਲ ਕੋਈ ਗੱਲ ਨਹੀਂ, ਘਰ ਦੀ ਗੱਲ ਆਪਾਂ ਫਿਰ ਵੀ ਸਾਂਝੇ ਬੰਨੇ ਘਰੇ ਰਹਿਣ ਦਿਆ ਕਰ, ਨਹੀਂ ਬਾਹਰ ਬੋਲੀ ਜਾਂਦਾ
ਹਾਂ ਹਾਂ, ਮੈਂ ਤੈਨੂੰ ਕਿਹਾ ਮੇਰੇ ਕੰਮ 'ਚ ਦਖਲਅੰਦਾਜ਼ੀ ਨਾ ਦਿਆ ਕਰ, ਮੈਨੂੰ ਆਪਦੀ ਮਰਜ਼ੀ ਨਾਲ ਕਰਨ ਦੇ, ਨਹੀਂ ਮੈਂ ਭੱਜ ਜਾਣਾ, ਮੈਂ ਤੈਨੂੰ ਦੱਸਤਾ।
ਯਾਰ। ਐਂ
ਉੱਤੋਂ ਕਣਕ ਬੀਜਣ ਵਾਲੀ ਹੋਈ ਪਈ ਆ।
ਓਹੋ, ਐਂ ਕਾਹਤੋਂ ਲੜਨਾ ਥੋੜੀ ਆਪਾਂ।
ਹਾਂ,
ਮੈਂ ਤਾਂ ਤੈਨੂੰ ਪਿਆਰ ਨਾਲ ਕਹਿਣਾ ਵੀ ਜੇ ਤੂੰ ਪਹਿਲਾਂ ਪਾਣੀ ਲਾ ਲੈਂਦਾ ਯਾਰ, ਆਪਣੇ ਇਹ ਨਾ ਡਿੱਗਦੀ।
ਉਹ ਯਾਰ ਡਿੱਗ ਪਈ ਹੁਣ ਕੀ।
ਤੈਨੂੰ ਪਤਾ ਅਠਾਰਾਂ ਲੱਖ ਰੁਪਈਆ ਲੱਗਿਆ ਸਰਪੰਚੀ ਦੇ ਇਲੈਕਸ਼ਨ ਤੇ।
ਹਾਂ ਹਾਂ
ਤੂੰ ਤਾਂ ਕਹਿਤਾ ਵੀ ਐ ਮੈਂ ਨਹੀਂ ਤੇਰੇ ਆਖੇ ਲੱਗਦਾ ਤੇ ਐ ਨਹੀਂ ਕਰਦਾ।
ਹਾਂ
ਅਠਾਰਾਂ ਲੱਖ ਲਾ ਕੇ ਸਰਪੰਚ ਬਣਿਆ, ਗੁਰਦਾਰੇ ਨੂੰ ਗਏ ਪੈਸੇ ਕੁਛ ਕੁਛ ਆਪਾਂ ਊਂ ਚਲੋ ਵੰਡ ਚੁੰਡ ਕੇ ਕੀਤੇ।
ਹਾਂ ਹਾਂ,
ਤੇ ਪਤੰਦਰਾ ਮਾੜੀ ਮੋਟੀ ਇੱਜ਼ਤ ਚਾਹੀਦੀ ਆ, ਅਹੁਦੇ ਦੀ ਇੱਜ਼ਤ ਕਰ ਲਓ, ਬੰਦੇ ਦੀ ਨਹੀਂ ਕਰਨੀ ਤਾਂ।
ਉਹ ਜਾਣਦਾ ਮੈਂ ਤੈਨੂੰ ਸਰਪੰਚ ਨੂੰ, ਤੇਰੇ ਤੂੰ ਨਾ ਜਿਹੜੇ ਸਰਪੰਚ, ਤੇਰੇ ਤੋਂ ਇੱਕ ਫੈਸਲਾ ਨਹੀਂ ਹੁੰਦਾ, ਉਹ ਵੀ ਥਾਣੇ 'ਚ ਹੁੰਦਾ ਜਾ ਕੇ। ਆਇਆ ਵੱਡਾ ਤੂੰ ਸਰਪੰਚ ਹੈ, ਉਹ ਚੱਲਦੀ ਨਾ ਹੈਗੀ ਤੇਰੀ, ਜਾਣਦਾ ਮੈਂ ਤੈਨੂੰ, ਉਹਦੀ ਚੱਲਦੀ ਜਿਹੜਾ ਸਾਬਕਾ ਨਾਲ ਲਈ ਫਿਰਦਾ।
ਤੇ ਉੱਥੇ ਉੱਥੇ ਵੀ ਤਾਂ ਮੇਰੀ ਚੱਲਦੀ ਹੈ। ਆ ਵੇਖ ਦੋ ਬੰਨੇ ਹੱਥ
क्या बात है सर, क्या बात है सर।
ਬਾਬਾ ਜੀ, ਆਹ ਬੰਨੇ ਤੇਰੇ ਮੂਹਰੇ ਦੋ ਹੱਥ, ਤੂੰ ਆਪਦੀ ਮਰਜ਼ੀ ਨਾਲ ਕੰਮ ਕਰ ਲੈ ਤੇ ਛੇਤੀ ਵੱਢ ਲੈ ਜਿਹੜੀਆਂ ਦੋ ਪੋਲੀਆਂ ਵੱਢਣੀਆਂ।
ਹਾਂ ਹਾਂ,
ਗੱਡੀ ਲੈ ਕੇ ਨਾ, ਹਾਂ ਗੱਡੀ ਲੈ ਕੇ ਨਾ ਆਪਾਂ ਤੇ ਉਹ ਲੈ ਕੇ ਆਉਣੀ ਆ ਚੱਕ ਕੇ ਪਰਾਲੀ।
ਮੈਂ ਵੜਦਾ, ਤੂੰ ਚੱਲ ਟਾਈਮ ਨਾਲ ਘਰੇ
ਛੇਤੀ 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 ਖਿੱਚ ਦੇ।
ਚੱਲ, ਕੋਈ ਨੀ, ਚੰਗਾ ਚੰਗਾ, ਬਹਿ ਜਾ।
ਚੱਲ ਗੱਲ ਸੁਣ, ਪਰਾਲੀ ਲਾ ਤੇ ਖੇਤ ਤੇ ਆਪਾਂ ਇਹਨੂੰ ਨਾ ਸਾਈਡ ਤੇ ਲਾ ਦੀ, ਆਪਣੇ ਕੁੱਕੜਾ ਤੈਨੂੰ ਪਤਾ ਖਿਲਾਰਨਗੇ ਫਿਰ, ਤੇ ਖਿਲਾਰਨੀ ਨਹੀਂ ਚਾਹੀਦੀ।
ਹੂੰ, ਹਾਂ ਹਾਂ ਹੂੰ,
ਤੇ ਨਾਲੇ ਮੇਰੀ ਗੱਲ ਸੁਣ ਲੈ, ਮੈਂ ਹੁਣ ਐਤਕੀ ਝੋਨਾ ਹੋਇਆ ਥੋੜਾ, ਤੈਨੂੰ ਵੀ ਪਤਾ ਝਾੜ ਝੂੜਨ ਨੂੰ ਮੈਂ ਬੜੀ ਕਮੀ ਨਹੀਂ ਹੁੰਦੀ ਆ।
ਹਾਂ ਹਾਂ।
ਤੇ ਲੀੜਾ ਲੱਤਾ ਨਾ ਹੁਣ ਆਪਦਾ ਸੰਭਲ ਕੇ ਮਾੜਾ ਜਿਹਾ ਛਿਆਲ ਛਿਆਲ ਵਰਤੀ।
ਬਾਈ ਜੀ ਮੇਰੀ ਸੁਣ ਲਾ ਗੱਲ, ਆ ਗਈ ਠੰਡ ਤੇ ਮੇਰਾ ਘਰੇ ਬਹੁਤ ਸਿਆਪਾ ਪੈਂਦਾ, ਲੀੜੇ ਲਿਆਉਣੇ ਤਾਂ ਸਾਰੇ ਟੱਬਰ ਦੇ ਲਿਆਈ, ਨਹੀਂ ਤਾਂ ਨਾ ਲੈਣਾ।
ਹਾਂ ਹਾਂ ਯਾਰ, ਮੈਂ ਗਰਮੀ ਚ ਲੈ ਲੂੰਗਾ।
ਗਰਮੀ 'ਚ ਮੈਂ ਪਿੱਤ ਕਰਾਉਣੀ ਆ?
ਇਹ ਵੀ ਪੰਗਾ ਹੀ ਯਾਰ।
ਹੈਂ, ਠੀਕ ਆ ਨਾ?
ਚੱਲ ਮੇਰੀ ਗੱਲ ਤਾਂ ਸੁਣ।
ਤੂੰ ਤਾਂ ਮੇਰੇ ਨਾਲ ਐਂ ਕਰਦਾ ਪਤੰਦਰਾ ਜਿਵੇਂ ਮੈਂ ਤੇਰਾ ਵੈਰੀ ਹੁੰਨਾ, ਰੋਕ ਬਲਦੀ ਯਾਰ। ਹੈਂ,
ਨਹੀਂ ਨਹੀਂ ਐ ਨਹੀਂ ਨਹੀਂ, ਫਿਰ ਉਹੀ ਗੱਲ ਫਿਰ ਯਾਰ, ਭਰਾ ਨਹੀਂ ਆਪਾਂ ਲਾਉਣੇ ਪੈਗ ਸ਼ਾਮ ਹੋਈ ਪਈ ਆ।
ਮੈਂ ਨਾ ਪੈਗ ਪੁੱਗ ਮੈਂ ਨਹੀਂ ਲਾਉਣਾ, ਮੇਰੀ ਸੁਣ ਲੈ ਗੱਲ, ਹੱਕ ਨਹੀਂ, ਮੇਰੀ ਸੁਣ ਲੈ ਗੱਲ, ਜੇ ਲੀੜੇ ਲਿਆ ਕੇ ਦੇਂਗਾ ਤਾਂ ਮੈਂ ਆ ਜਾਊਂਗਾ, ਨਹੀਂ ਤਾਂ ਆ ਫੜਾ ਆਪਦੇ ਨਾੜ ਦਾ ਸਟੀਅਰਿੰਗ ਤੇ ਮੈਂ ਚੱਲਿਆ।
ਚੱਲ ਹੱਕ ਤਾਂ ਸਹੀ ਇਹਨੂੰ। ਹਾਂ ਹਾਂ,
ਐ ਮੈਨੂੰ ਸਿਆਪੇ ਨੂੰ ਪਾਇਆ ਯਾਰ ਤੂੰ ਤਾਂ।
ਮੇਰੀ ਗੱਲ ਸੁਣ ਲੈ, ਉੱਡ ਜਾ ਫਿਰ ਮੈਂ ਭਈਆ ਲਾਉਂਗਾ।
ਹਾਂ, ਲਾ ਲਈ ਲਾ ਲਈ ਭਈਆ ਲਾ ਲਈ, ਵੇਖੂੰਗਾ ਮੈਂ ਤੈਨੂੰ ਭਈਏ ਨੂੰ ਲਾਉਂਦੇ ਨੂੰ।
ਮੈਂ ਕਹਿੰਦਾ ਤੂੰ ਨਿਕਲ ਜਾ ਯਾਰ, ਮੈਂ ਭਈਆ ਹੀ ਲਾਉਂਗਾ।
ਹਾਂ ਵੇਖੀ, ਉਦੋਂ ਪਤਾ ਲੱਗੂ ਜਦੋਂ ਤੇਰੀਆਂ ਲੱਤਾਂ ਵੱਢ ਕੇ ਬਾਹਰ ਨਹਿਰ 'ਚ ਸਿੱਟਿਆ।
ਉਹ ਜਦੋਂ ਵੱਢੂਗਾ ਮੈਂ ਭਈਆ ਲਾਉਂਗਾ।
ਹਾਂ, ਲਾ ਲਈ ਲਾ ਲਈ ਲਾ ਲਈ ਲਾ ਲਈ, ਮੈਂ ਆਨੇ ਕਰਦਾ ਹੋਣਾ, ਆ ਜਾ ਖਾਲਾ ਪਕੌੜੇ ਖਾਲਾ, ਆ ਜਾ।
ਸ਼ਰਮ ਤਾਂ ਨਹੀਂ ਆਏਗੀ, ਬਲਦ ਗੱਡੀ ਰਾਹ 'ਚ ਛੱਡਿਆ ਆ।
ਹਾਂ, ਤੇਰੀ ਇੱਜ਼ਤ ਕਰ, ਤੇਰੀ ਨੀ ਇੱਜ਼ਤ ਕਰਦਾ ਮੈਂ, ਤੇਰੇ ਉੱਧਰ ਹੀ ਕਰਦਾ। ਆ ਜਾ ਉਰੇ, ਆ ਜਾ ਆ ਜਾ ਆ ਜਾ, ਖਾਲਾ ਪਕੌੜੇ ਖਾਲਾ।
ਆ ਜਾ ਪਕੌੜੇ ਮੈਨੂੰ।